ਜੈ ਗੁਰੂਦੇਵ, ਜੈ ਭੀਮ, ਜੈ ਭਾਰਤ। ਸਾਧ ਸੰਗਤ ਜੀ, ਕੱਲ੍ਹ ਸ਼੍ਰੀ ਗੁਰੂ ਰਵਿਦਾਸ ਜੀ ਦਾ ਗੁਰਪੁਰਬ ਸੀ ਔਰ ਯਕੀਨ ਮੰਨਿਓ, ਦਿਲ ਤੋਂ ਕਹਿ ਰਿਹਾ ਮੈਂ ਕਿ ਇਸ ਵਾਰੀ ਬਹੁਤ ਖੁਸ਼ੀ ਹੋਈ। ਇਸ ਵਾਰੀ ਇਸ ਕਰਕੇ ਮੈਂ ਕਹਿ ਰਿਹਾ ਕਿਉਂਕਿ ਇਸ ਸਾਲ ਬਹੁਤ ਖੂਬਸੂਰਤੀ ਦੇ ਨਾਲ ਤੇ ਬਹੁਤ ਵੱਡੇ ਸਕੇਲ ਤੇ ਸਿਰਫ ਭਾਰਤ ਦੇ ਵਿੱਚ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਗੁਰਪੁਰਬ ਨੂੰ ਬਹੁਤ ਖੂਬਸੂਰਤੀ ਦੇ ਨਾਲ ਮਨਾਇਆ ਗਿਆ। ਬਹੁਤ ਪੋਸਟ ਦੇਖੇ, ਬਹੁਤ ਰੀਲਾਂ, ਬਹੁਤ ਵੀਡੀਓ ਦੇਖੀਆਂ ਤੇ ਚੰਗਾ ਲੱਗਾ, ਯਕੀਨ ਮੰਨਿਓ ਚੰਗਾ ਲੱਗਾ। ਔਰ ਸੋਨੇ ਤੇ ਸੁਹਾਗੇ ਵਾਲੀ ਗੱਲ ਇਹ ਹੋ ਗਈ ਕਿ ਪ੍ਰਧਾਨ ਮੰਤਰੀ ਸਾਹਿਬ ਖੁਦ ਜਲੰਧਰ ਆਏ ਔਰ ਉਹਨਾਂ ਨੇ ਬੱਲਾਂ ਵਿਖੇ ਆ ਕੇ ਅਨਾਉਂਸ ਕੀਤਾ ਕਿ ਏਅਰਪੋਰਟ ਜਿਹੜਾ ਅਨਾਉਂਸ ਹੀ ਨਹੀਂ ਕੀਤਾ, ਬਕਾਇਦਾ ਉਹਨੂੰ ਕਰ ਦਿੱਤਾ ਨਾਮਕਰਨ ਸ਼੍ਰੀ ਗੁਰੂ ਰਵਿਦਾਸ ਜੀ ਦੇ ਨਾਮ ਤੇ। ਆਦਮਪੁਰ ਏਅਰਪੋਰਟ ਦਾ ਨਾਮ ਬਦਲ ਕੇ ਸ਼੍ਰੀ ਗੁਰੂ ਰਵਿਦਾਸ ਜੀ ਦੇ ਨਾਮ ਤੇ ਕਰ ਦਿੱਤਾ। ਪੂਰੀ ਦੁਨੀਆ ਵਿੱਚ ਬੈਠੀਆਂ ਸਾਧ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਇਸ ਗੱਲ ਦੀਆਂ। ਤੇ ਐਤਕੀ ਕਮਾਲ ਹੋ ਗਈ, ਜਨਮ ਦਿਨ ਬਹੁਤ ਖੂਬਸੂਰਤ ਤਰੀਕੇ ਨਾਲ ਮਨਾਇਆ ਗਿਆ। ਤੇ ਕੁਛ ਇੱਕ ਚੀਜ਼ਾਂ ਸੀਗੀਆਂ ਛੋਟੀ ਛੋਟੀਆਂ, ਦੋ ਚਾਰ ਰੀਲਾਂ ਰੂਲਾਂ ਆਈਆਂ ਸੀਗੀਆਂ ਜਿੱਥੇ ਮੁੰਡੇ ਖੱਪ ਖੁੱਪ ਕਰ ਰਹੇ ਸੀਗੇ, ਬੁਲਬੁਲੀਆਂ ਮਾਰ ਰਹੇ ਸੀਗੇ ਨਗਰ ਨਗਰ ਕੀਰਤਨ ਵਿੱਚ, ਝਾਕੀਆਂ ਵਿੱਚ, ਪਰ ਉਹਨਾਂ ਚੀਜ਼ਾਂ ਨੂੰ ਇਗਨੋਰ ਕਰਦੇ ਆ, ਹਨਾ। ਤੇ ਥੋੜ੍ਹਾ ਬਹੁਤਾ ਹੋ ਹੀ ਜਾਂਦਾ ਕਿਤੇ, ਪਰ ਫਿਰ ਵੀ ਜੇ ਮਹੀਨਾ ਕੁ ਪਹਿਲੋਂ ਅਨਾਉਂਸ ਕਰਦਿਆ ਕਰੀਏ ਆਪਾਂ ਕਿ ਸਪੈਸ਼ਲੀ ਨਵੇਂ ਮੁੰਡੇ ਕੁੜੀਆਂ ਨੂੰ ਕਿ ਭੰਗੜੇ ਸ਼ੰਗੜੇ ਡੀਜੇ ਵਾਲੇ ਗਾਣੇ ਗੂਣੇ ਲਾ ਕੇ ਨਾ ਪਾਇਆ ਕਰਨ, ਫਿਰ ਲੋਕੀ ਉਹਨਾਂ ਚੀਜ਼ਾਂ ਦਾ ਮਖੌਲ ਬਹੁਤ ਉਡਾਉਂਦੇ ਆ ਤੇ ਮੌਕਾ ਹੀ ਨਾ ਦਿਓ। ਦੋ ਚੀਜ਼ਾਂ ਕਦੇ ਨਹੀਂ ਹੁੰਦੀਆਂ ਕਿ ਤੁਸੀਂ ਸੁਣੋ ਵੀ ਨਾ ਤੇ ਮੌਕਾ ਵੀ ਦੇਈ ਜਾਓ। ਜੇ ਸੁਣਨਾ ਨਹੀਂ ਚਾਹੁੰਦੇ ਫਿਰ ਮੌਕਾ ਨਾ ਦਿਓ। ਇਹ ਮੇਰੀ ਆਈਡੀਓਲੋਜੀ ਹੈ ਕਿ ਜੇ ਸੁਣਨਾ ਨਹੀਂ ਚਾਹੁੰਦੇ ਤੇ ਫਿਰ ਮੌਕਾ ਨਾ ਦਿਓ, ਜੇ ਮੌਕਾ ਦੇਣਾ ਫਿਰ ਸੁਣਨਾ, ਲੋਕਾਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ ਨੇ। ਬਾਕੀ ਕੁੱਲ ਮਿਲਾ ਕੇ ਇਸ ਵਾਰੀ ਬਹੁਤ ਸੋਹਣਾ ਰਿਹਾ ਜਨਮ ਦਿਨ, ਜਿੰਨੀ ਖੂਬਸੂਰਤੀ ਦੇ ਨਾਲ ਮਨਾਇਆ ਗਿਆ ਤੇ ਮੈਨੂੰ ਬੜਾ ਹੀ ਦਿਲ ਕੀਤਾ। ਵੈਸੇ ਤਾਂ ਮੈਂ ਪੋਸਟ ਕੱਲ੍ਹ ਦਾ ਪਾਇਆ ਹੋਇਆ ਹੈ ਫੇਸਬੁੱਕ ਤੇ ਵੀ ਤੇ ਇੰਸਟਾ ਉੰਸਟਾ ਤੇ ਵੀ ਹਰ ਜਗ੍ਹਾ, ਪਰ ਮੇਰਾ ਦਿਲ ਕੀਤਾ ਕਿ ਅੱਜ ਸੰਗਤਾਂ ਦਾ ਧੰਨਵਾਦ ਜ਼ਰੂਰ ਕੀਤਾ ਜਾਵੇ ਕਿਉਂਕਿ ਸੁਧਾਰ ਆ ਰਿਹਾ। ਬਸ ਇਹੀ ਮੈਂ ਕਹਿੰਦਾ ਹੁੰਦਾ ਕਿ ਜ਼ਮਾਨਾ ਜਿਹੜਾ ਚਾਰ ਸੌ ਪੰਜ ਸੌ ਸਾਲ ਪਹਿਲਾਂ ਦੀ ਅਸੀਂ ਗੱਲਾਂ ਕਰੀ ਜਾਂਦੇ, ਸਾਡੇ ਨਾਲ ਇੱਦਾਂ ਹੁੰਦਾ ਸੀ, ਉੱਦਾਂ ਹੁੰਦਾ ਸੀਗਾ, ਉਹ ਚੀਜ਼ਾਂ ਨੂੰ ਭੁੱਲਣਾ ਚਾਹੀਦਾ। ਅੱਜ ਦੇਖੋ ਅੱਜ ਅਸੀਂ ਕੀ ਬਣਨਾ, ਅੱਜ ਅਸੀਂ ਆਪਣੇ ਬੱਚਿਆਂ ਨੂੰ ਕੀ ਬਣਾਉਣਾ ਚਾਹੁੰਦੇ ਹਾਂ। ਜੇ ਕਿੰਨੇ ਸੌ ਸਾਲ ਪਹਿਲਾਂ ਕੰਨਾਂ ਵਿੱਚ ਸਿੱਕੇ ਪਾਏ ਜਾਂਦੇ ਸੀ, ਪੜ੍ਹਨ ਤੋਂ ਰੋਕਿਆ ਜਾਂਦਾ ਸੀਗਾ, ਅੱਜ ਥੋੜ੍ਹਾ ਕੋਈ ਰੋਕਦਾ। ਅੱਜ ਤਾਂ ਆਪਣੀ ਮਰਜ਼ੀ ਆ, ਤੁਸੀਂ ਪੜ੍ਹਨਾ ਚਾਹੋ ਤੇ ਬੜੇ ਅਦਾਰੇ ਨੇ ਪੜ੍ਹਨ ਵਾਸਤੇ, ਬੜੇ ਤਰੀਕੇ ਨੇ। ਕਿਉਂਕਿ ਡਾਕਟਰ ਅੰਬੇਡਕਰ ਸਾਹਿਬ ਦਾ ਜੇ ਅਸੀਂ ਜਦੋਂ ਨਾਮ ਲੈਂਦੇ ਹਾਂ ਨਾ, ਉਹਨਾਂ ਨੇ ਦੇਖ ਲਓ ਕਿੰਨੀਆਂ ਮੁਸ਼ਕਲਾਂ ਨਾਲ ਪੜ੍ਹਿਆ। ਜਿਹੜੀਆਂ ਸਟਰੀਟ 'ਤੇ ਲਾਈਟਾਂ ਹੁੰਦੀਆਂ ਸੀ, ਸਾਰੀ ਸਾਰੀ ਰਾਤ ਉਹਨਾਂ ਦੀਆਂ ਲਾਈਟਾਂ ਥੱਲੇ ਬੈਠ ਕੇ ਪੜ੍ਹਦੇ ਰਹੇ। ਅਤੇ ਹੁਣ ਤਾਂ ਤੁਹਾਡੇ ਕੋਲ ਹਰ ਚੀਜ਼ ਆ ਦੁਨੀਆ ਦੀ, ਲਾਈਟਾਂ ਦਾ ਤਾਂ ਬਹੁਤ ਦੂਰ ਚਲੇ ਗਿਆ ਨਾ ਸਿਲਸਿਲਾ। ਹੁਣ ਤਾਂ ਫੋਨ ਦੇ ਵਿੱਚ ਹੀ ਐਸੀਆਂ ਲਾਈਟਾਂ ਨੇ, ਤੁਸੀਂ ਫੋਨ ਦੀ ਲਾਈਟ 'ਤੇ ਪੜ੍ਹੀ ਜਾਓ ਭਾਵੇਂ, ਕਿਤਾਬਾਂ ਦੀ ਵੀ ਲੋੜ ਨਹੀਂ, ਹਰ ਚੀਜ਼ ਫੋਨਾਂ 'ਤੇ ਹੈਗੀ ਤੁਹਾਡੇ।
ਪਰ ਕੋਸ਼ਿਸ਼ ਕਰੋ ਕਿ ਪੜ੍ਹ ਲਿਖ ਕੇ ਉਸ ਜ਼ਮਾਨੇ ਨੂੰ ਭੁੱਲੋ ਭਾਵੇਂ ਨਾ, ਪਰ ਉਹਨੂੰ ਫੋਲੋ ਨਾ ਕਰੋ ਕਿ ਅਸੀਂ ਇੱਦਾਂ ਸੀਗੇ। ਅੱਜ ਦੋ ਹਜ਼ਾਰ ਛੱਬੀ ਹੈ, ਅੱਜ ਦੇਖੋ ਕਿ ਅੱਜ ਅਸੀਂ ਆਪਣੇ ਬੱਚਿਆਂ ਨੂੰ ਕੀ ਬਣਾਉਣਾ। ਸੋ ਮੇਰੇ ਵੱਲੋਂ ਇੱਕ ਵਾਰੀ ਫੇਰ ਪੂਰੀ ਦੁਨੀਆ ਵਿੱਚ ਬੈਠੀਆਂ ਸਾਧ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਉਮੀਦ ਹੈ ਕਿ ਅਗਲੀ ਵਾਰੀ ਇਸ ਤੋਂ ਵੀ ਡਬਲ ਕੀ ਟ੍ਰਿਪਲ ਸੋਹਣਾ ਹੋਏਗਾ। ਸੋ ਇਸ ਵਾਰੀ ਬਹੁਤ ਸੋਹਣਾ ਮੈਨੂੰ, ਮੈਂ ਤਾਂ ਦੀ ਮੈਂ ਤੁਹਾਨੂੰ ਨਜ਼ਰ ਵੀ ਆ ਰਿਹਾ, ਮੈਂ ਬਹੁਤ ਖੁਸ਼ ਹਾਂ। ਤੇ ਮੈਂ ਤੇ ਵੈਸੇ ਵੀ ਤੁਹਾਨੂੰ ਪਤਾ ਬਹੁਤ ਸਾਰੇ ਲੋਕਾਂ ਨੂੰ ਸ਼ੁਗਲ ਦੀ ਗੱਲ ਕਰਨ ਲੱਗਾ, ਇਹਨੂੰ ਕੋਈ ਗਲਤ ਨਾ ਲਿਓ, ਮੈਂ ਤੇ ਆਧਰਮੀਆਂ ਦੇ ਵਿਆਹਿਆ ਵੀ ਹੋਇਆ, ਸੋ ਮੈਨੂੰ ਤੇ ਡਬਲ ਟ੍ਰਿਪਲ ਖੁਸ਼ੀ ਹੋਣੀ ਚਾਹੀਦੀ ਹੈ। ਸੋ ਬਹੁਤ ਬਹੁਤ ਸ਼ੁਕਰੀਆ, ਖੁਸ਼ ਰਹੋ, ਆਬਾਦ ਰਹੋ। ਜਾਤਾਂ ਪਾਤਾਂ ਐਵੇਂ ਹੀ ਨੇ, ਅਸੀਂ ਬਣਾਈਆਂ ਹੋਈਆਂ ਨੇ, ਬਸ ਇੱਕ ਉਹ ਰੱਬ ਆ ਤੇ ਇੱਕ ਅਸੀਂ ਇਨਸਾਨ ਆ, that's all. ਸੋ ਖੁਸ਼ ਰਹੋ, ਆਬਾਦ ਰਹੋ, ਮਾਲਕ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਜੈ ਗੁਰੂਦੇਵ, ਜੈ ਭੀਮ, ਜੈ ਭਾਰਤ।